ਹਾਂਜੀ, ਸਤਿ ਸ੍ਰੀ ਅਕਾਲ ਜੀ। ਬਹੁਤ ਦਿਨ ਹੋ ਗਏ ਆਪਾਂ ਕੋਈ video ਨਹੀਂ ਪਾਈ, ਸ਼ੋਰਟ video ਜ਼ਰੂਰ ਪਾਈਆਂ ਆ। ਤੇ ਅੱਜ ਜੀ ਮੈਂ ਲੱਗੀ ਆ ਮੱਖਣ ਬਣਾਉਣ। ਕਿੰਨੇ ਦਿਨ ਹੋ ਗਏ ਸਾਨੂੰ ਮਲਾਈ ਜਮ੍ਹਾਂ ਕਰਦਿਆਂ ਨੂੰ, ਤੇ ਆਪਾਂ ਸਵੇਰ ਦੀ ਇਸ ਪਤੀਲੇ ਦੇ ਵਿੱਚ ਮਲਾਈ ਜਿਹੜੀ ਆ ਪਾ ਕੇ ਰੱਖੀ ਹੋਈ ਆ। ਤੇ ਗਰਮੀਆਂ ਦੇ ਦਿਨ ਆ, ਜੋ ਭਾਵੇਂ ਸਰਦੀਆਂ ਹੋਣ ਚਾਹੇ ਭਾਵੇਂ ਗਰਮੀਆਂ ਹੋਣ, ਫਰਿੱਜ ਚੋਂ ਮਲਾਈ ਕੱਢ ਕੇ ਤੁਸੀਂ ਜਿਸ ਭਾਂਡੇ ਦੇ ਵਿੱਚ ਮਤਲਬ ਕਰਨੀ ਹੈਗੀ, ਰਿੜਕਣੀ ਹੈਗੀ, ਉਹਦੇ 'ਚ ਪਾ ਲਓ। ਮੈਂ ਬਿਜਲੀ ਵਾਲੀ ਮਸ਼ੀਨ ਦੇ ਨਾਲ ਬਿਲਕੁਲ ਨਹੀਂ ਕਰਨਾ। ਇਹ ਬਿਲਕੁਲ ਆਪਣੇ ਕੋਲ ਕੜਛੀ ਹੈਗੀ ਆ ਲੱਕੜ ਦੀ, ਜਿਹਦੇ ਨਾਲ ਮੈਂ ਲੱਗੀ ਆ ਮਲਾਈ ਰਿੜਕਣ। ਇਹ ਦੇਖ ਲਓ ਹਨਾ, ਤੇ ਦੇਖੋ ਕਿੰਨੀ ਜਲਦੀ ਇਹਦਾ ਮੱਖਣ ਜਿਹੜਾ ਬਣ ਜਾਣਾ। ਪਰ ਇਹੀ ਆ ਵੀ ਆਪਾਂ ਜਿਹੜੀ ਮਲਾਈ ਆ ਇਹਨੂੰ ਪਹਿਲਾਂ ਕੱਢ ਕੇ ਆਪਾਂ ਪਾ ਲੈਣਾ ਭਾਂਡੇ ਦੇ ਵਿੱਚ। ਇਹ ਗਰਮੀਆਂ 'ਚ ਬਹੁਤ ਜਲਦੀ ਬਣ ਜਾਂਦੀ ਆ। ਜੇ ਸਰਦੀਆਂ ਆ ਤੇ ਥੋੜ੍ਹਾ ਜਿਹਾ ਇਹਨੂੰ ਗਰਮ ਕਰ ਲਓ ਤੇ ਬੜੀ ਜਲਦੀ ਇਹਦਾ ਮੱਖਣ ਜਿਹੜਾ ਬਣ ਜਾਂਦਾ ਆ। ਇੱਦਾਂ ਸਿੱਧੀ ਮਲਾਈ ਨਾ ਗਰਮ ਕਰਿਆ ਕਰੋ, ਤੇ ਫਿਰ ਜਿਹੜੇ ਭਾਂਡੇ ਵੀ ਬਹੁਤ ਖਰਾਬ ਹੋ ਜਾਂਦੇ ਆ। ਤੁਸੀਂ ਇਸ ਤਰ੍ਹਾਂ ਮੱਖਣ ਜ਼ਰੂਰ ਬਣਾਇਆ ਕਰੋ। ਮੱਖਣ ਬਣਾ ਕੇ ਨਾ ਫਿਰ ਤੁਸੀਂ ਘੇ ਬਣਾਇਆ ਕਰੋ। ਦੇਖੋ ਕਿੰਨਾ ਵਧੀਆ ਘੇ ਬਣਦਾ ਹੈਗਾ ਆ ਨਾ। ਘਿਓ, ਘੇ ਨਹੀਂ ਕਹਿਣਾ ਸੱਚ, ਘਿਓ ਕਹਿਣਾ। ਘਿਓ ਮੇਰਾ ਮੁੰਡਾ ਕਹਿ ਦਿੰਦਾ, ਮੰਮੀ ਘਿਓ ਕਿਹਾ ਕਰ ਹਨਾ। ਤੇ ਆ ਬੇਟਾ ਥੋੜ੍ਹੀ ਜਿਹੀ ਬਰਫ਼ ਫੜਾਓ। ਹੁਣ ਇਹ ਦੇਖੋ, ਇਹ ਆਪਾਂ ਸਵੇਰ ਦੀ ਕੱਢੀ ਕਰਕੇ ਨਾ, ਤੇ ਇਹਨੂੰ ਬਰਫ਼, ਇਹਦੇ 'ਚ ਬਰਫ਼ ਪਾਉਣ ਦੀ ਲੋੜ ਬਣਨੀ।
ਹਾਂਜੀ।
ਦੇਖੋ ਮੱਖਣ ਕਿੰਨੀ ਜਲਦੀ ਬਣਦਾ। ਨਿਕਲ ਗਿਆ।
ਬਰਫ਼ ਕੱਢਣੀ ਕਿਹੜੀ ਸੌਖੀ ਆ।
ਆ ਇਹ ਉੱਤੇ ਉਹ ਪਾਣੀ ਬੜੀ ਮੁਸ਼ਕਲ ਦੇ ਨਾਲ ਬਰਫ਼ ਕੱਢੀ, ਕਿਉਂਕਿ ਬਰਫ਼ ਕੋਈ ਵਰਤਦਾ ਤਾਂ ਹੈ ਨਹੀਂਗਾ ਹਨਾ।
ਦੇ ਨਾਲ ਕੱਢੀ।
ਆਹ ਲਓ ਜੀ, ਇੰਨੀ ਕੁ ਬਰਫ਼ ਕੱਢੀ ਆਪਾਂ, ਇਹ ਪਾ ਲੈਂਦੇ ਵਿੱਚ। ਤੇ ਆਪਾਂ ਹੁਣ ਫੋਨ ਫੜਾਉਂਦੇ ਆ ਵਹੁਟੀ ਨੂੰ, ਤੇ ਮੈਂ ਰਿੜਕਦੀ ਆ ਦੁਬਾਰਾ ਮਲਾਈ। ਹੁਣ ਦੇਖਿਓ ਤੁਸੀਂ ਕਿੰਨੀ ਜਲਦੀ ਮੱਖਣ ਜਿਹੜਾ ਆ ਬਣਨਾ ਆ, ਠੀਕ ਆ। ਤੇ ਇਸ ਤਰ੍ਹਾਂ ਜੇ ਤੁਹਾਨੂੰ ਲੱਗੇ ਵੀ ਇਹ ਪਤਲਾ ਜਿਹਾ ਹੋ ਗਿਆ, ਤੁਸੀਂ ਇਸ ਤਰ੍ਹਾਂ ਪਾ ਲਿਆ ਕਰੋ ਹਨਾ, ਬਰਫ਼ ਪਾ ਲਿਆ ਕਰੋ। ਤੇ ਸਰਦੀਆਂ ਨੂੰ ਤਾਂ ਗਰਮ ਪਾਣੀ ਪਾਉਣਾ ਪੈ ਜਾਂਦਾ ਆ। ਅੱਗੇ ਜਦੋਂ ਮੱਝਾਂ ਹੁੰਦੀਆਂ ਸੀ ਤੇ ਇਹੀ ਕੁਛ ਹੁੰਦਾ ਸੀ, ਕਦੇ ਤੱਤਾ ਪਾਣੀ ਪਾ ਲਿਆ, ਕਦੇ ਠੰਡਾ ਪਾਣੀ ਪਾ ਲਿਆ ਨਾ। ਅੱਗੇ ਤਾਂ ਰੋਜ਼ ਰਿੜਕਦੇ ਸੀ ਮਧਾਣੀ ਦੇ ਨਾਲ, ਤੇ ਬਹੁਤ ਵਧੀਆ ਲੱਗਦਾ ਸੀਗਾ। ਦੇਖੋ ਹਨਾ, ਅੱਗੇ ਆਪਾਂ ਇਸ ਤਰ੍ਹਾਂ ਕਰਕੇ ਪੀੜ੍ਹੀ 'ਤੇ ਬਹਿ ਕੇ ਇੱਦਾਂ ਇੱਦਾਂ ਕਰਕੇ ਰਿੜਕਦੇ, ਨਾਲੇ ਹੀ ਆਪਣਾ ਯੋਗਾ ਹੁੰਦਾ ਰਹਿੰਦਾ ਸੀ, ਕਸਰਤ ਹੁੰਦੀ ਰਹਿੰਦੀ ਸੀ। ਹੁਣ ਤਾਂ ਕੁਛ ਕੁਛ ਵੀ ਨਹੀਂ ਰਹਿ ਗਿਆ ਹੈਗਾ, ਹੁਣ ਤਾਂ ਬਸ ਆਹ ਹੀ ਕੁਛ ਰਹਿ ਗਿਆ। ਆਹ ਵੀ ਨਹੀਂ, ਹੁਣ ਤਾਂ ਬਿਜਲੀ ਵਾਲੀਆਂ ਮਧਾਣੀਆਂ ਆ ਗਈਆਂ, ਫਟਾਫਟ ਉਹਨਾਂ ਨਾਲ ਕਰਕੇ ਤੇ ਚਲੋ ਬਣ ਗਿਆ ਜੀ ਮੱਖਣ। ਤੇ ਕਿਹਨੇ ਬਾਹਾਂ ਮਾਰਨੀਆਂ ਤੇ ਕਿਹਦੀਆਂ ਕਸਰਤਾਂ ਰਹਿ ਗਈਆਂ। ਐਵੇਂ ਤਾਂ ਨਹੀਂ ਸੀ ਅੱਗੇ ਜਨਾਨੀਆਂ ਦੇ ਮੂੰਹਾਂ 'ਤੇ ਗਲੋਹ ਆਏ ਰਹਿੰਦੇ, ਜਦ ਰੋਜ਼ ਮੱਖਣ ਕੱਢਣੇ ਤੇ ਮੱਖਣ ਦਾ ਅਸਰ ਸਾਡੇ ਨਹੁੰਆਂ ਦੇ ਸਰੀਰ ਦੇ, ਕਹਿੰਦੇ ਨਹੁੰਆਂ ਵਿੱਚ ਦੀ ਸਾਡੇ ਸਰੀਰ ਅੰਦਰ ਜਾਂਦਾ ਤਾਂ ਆਪਣੇ ਆ ਗਲੋਹ ਆਉਂਦੇ ਸੀਗੇ। ਤੇ ਹੁਣ ਸਵਾਹ ਗਲੋਹ ਆਉਣੇ, ਮੱਖਣ ਤੋਂ ਤਾਂ ਦੂਰ ਭੱਜਦੇ ਆ, ਕਹਿ ਦਿੰਦੇ ਸਾਨੂੰ ਮੁਸ਼ਕ ਆਉਂਦਾ ਆ ਹਨਾ। ਲਓ ਜੀ, ਆਪਣਾ ਮੱਖਣ ਬਣ ਗਿਆ ਆ।
ਇਨਡਾਇਰੈਕਟਲੀ ਲਾਹਨਤਾਂ ਪੈ ਰਹੀਆਂ।
ਹੋਰ ਆਹੋ ਵੀ ਸਹੀ ਗੱਲ ਆ। ਅੱਗੇ ਇੰਨਾ ਬੁੜੀਆਂ ਦੇ ਚਿਹਰੇ ਚਮਕਦੇ ਹੁੰਦੇ ਸੀ, ਤਾਂ ਹੀ ਚਮਕਦੇ ਸੀ ਜਦ ਰੋਜ਼ ਉਹ ਦੁੱਧ ਰਿੜਕਦੀਆਂ ਹੁੰਦੀਆਂ ਸੀ, ਮਾਰ ਮੱਖਣ ਹੱਥਾਂ ਨਾਲ ਕੱਢਦੀਆਂ ਸੀ, ਹੈਨਾ। ਲਓ ਜੀ, ਮੱਖਣ ਆਪਣਾ ਬਣ ਗਿਆ। ਦਿਖਾਉਣੀ ਦੋ ਕੁ ਮਿੰਟ ਮੈਂ ਐਸੇ ਤਰ੍ਹਾਂ ਇਹਨੂੰ ਕਰ ਲੈਣੀ ਚੰਗੀ ਤਰ੍ਹਾਂ, ਜਿਹੜਾ ਠੰਡਾ ਹੋ ਜਾਵੇ ਤਾਂ ਮੱਖਣ ਜਿਹੜਾ ਹੈ ਜੁੜ ਜਾਵੇ। ਇਹਦੇ 'ਚ ਨਾ ਮੈਂ ਠੰਡਾ ਪਾਣੀ ਵੀ ਪਾਇਆ ਆ, ਕਿਉਂਕਿ ਉਨੀ ਬਰਫ਼ ਦੇ ਨਾਲ ਬਣਿਆ ਨਹੀਂ ਸੀਗਾ ਕੁਛ ਵੀ, ਤੇ ਠੰਡਾ ਪਾਣੀ ਪਾਇਆ। ਹੁਣ ਦੇਖੋ ਬਿਲਕੁਲ ਜਿਹੜਾ ਮੱਖਣ ਆ ਜੁੜ ਗਿਆ ਆ। ਆਹ ਦੇਖ ਲਓ, ਲੱਸੀ ਜਿਹੀ ਵੱਖਰੀ ਹੋ ਗਈ ਆ, ਪਰ ਇਹ ਹੈ ਨਾ ਲੱਸੀ ਬਹੁਤ ਦਿਨਾਂ ਦੇ ਮਲਾਈ ਹੋਈ ਆ ਤੇ ਖੱਟੀ ਆ, ਇਸ ਕਰਕੇ ਆਪਾਂ ਇਹਦਾ ਕੁਛ ਨਹੀਂ ਬਣਾਉਣਾ, ਨਹੀਂ ਤੇ ਜਿਹੜੀ ਇਹ ਚੋਂ ਲੱਸੀ ਨਿਕਲਦੀ ਇਹਦਾ ਪਨੀਰ ਵੀ ਬਣ ਜਾਂਦਾ ਆ, ਹਨਾ। ਲਓ ਜੀ, ਹੁਣ ਆਪਾਂ ਤੁਹਾਡੇ ਸਾਹਮਣੇ ਆਪਾਂ ਮੱਖਣ ਦੇ ਪੇੜੇ ਬਣਾ ਬਣਾ ਕੇ ਕੱਢ ਲੈਣੇ। ਹੱਥ ਮੈਂ ਬਿਲਕੁਲ ਧੋਇਆ ਹੀ ਆ, ਇਹ ਨਾ ਕਿ ਉਹ ਵੀ ਗੰਦੇ ਹੱਥ ਹੱਥ ਮੈਂ ਧੋ ਲਏ, ਠੀਕ ਆ। ਲਓ ਹੁਣ ਆਪਾਂ ਇਹ 'ਚ ਮੱਖਣ ਕੱਢ ਲੈਣਾ ਸਾਰਾ। ਜੇ ਇਹਨੂੰ ਆਪਾਂ ਕਿਤੇ ਫਰਿੱਜ 'ਚ ਰੱਖ ਰੱਖ ਲੈਂਦੇ ਹਲੇ ਹੋਰ ਵੀ ਤੇ ਐਨ ਮੱਖਣ ਦੇ ਪੇੜੇ ਬਣਨੇ ਸੀਗੇ। ਤੇ ਹੁਣ ਮੈਂ ਕਿਹਾ ਚੱਲ ਕੀ ਐਵੇਂ ਲੰਮਾ ਚੌੜਾ ਕੰਮ ਪਾਉਣਾ ਆ, ਆਪਾਂ ਮਲਾ ਨਾਲ ਹੀ ਮੱਖਣ ਕੱਢ ਕੇ ਤੇ ਇਹਦੇ ਐਸੇ ਪਤੀਲੇ ਦੇ ਵਿੱਚ ਆਪਾਂ ਗਰਮ ਕਰ ਲੈਣਾ ਆ। ਘਿਓ ਦੀ video ਤੇ ਮੈਂ ਅੱਗੇ ਵੀ ਬਣਾਈ ਆ, ਸ਼ਾਇਦ ਤੁਹਾਨੂੰ ਆ ਪਤੀਲਾ ਦੇਖ ਕੇ ਚੇਤਾ ਆ ਹੀ ਗਿਆ ਹੋਣਾ ਆ ਵੀ ਘਿਓ ਦੀ video ਮੈਂ ਅੱਗੇ ਵੀ ਪਾਈ ਹੋਈ ਆ ਵੀ ਮੈਂ ਕਿਹੜੇ ਤਰੀਕੇ ਨਾਲ ਗਰਮ ਕਰਦੀ ਆ। ਬਹੁਤ ਜਲਦੀ ਘੇ ਬਣ ਜਾਂਦਾ। ਤੁਸੀਂ ਮੇਰੇ ਚੈਨਲ ਤੇ video ਜਿਹੜੀ ਹੈ ਦੇਖ ਸਕਦੇ ਆ ਵੀ ਕਿੱਦਾਂ ਮਿੰਟਾਂ ਦੇ ਘੇ ਵਿੱਚ ਨਾ ਘਿਓ ਜਿਹੜਾ ਬਣ ਜਾਂਦਾ ਹੈ। ਪਲੇਟ ਤਾਂ ਲੱਗਦਾ ਛੋਟੀ ਪੈ ਗਈ ਆ, ਮੈਨੂੰ ਹੋਰ ਪਲੇਟ 'ਚ ਕੱਢਣਾ ਪੈਣਾ ਹੈ। ਫੜਾਓ ਤਾਂ ਜੀ ਛੋਟੀ ਪਲੇਟ ਇੱਕ ਜਾਂ ਵੱਡੀ ਫੜਾ ਦੇ।
ਇੱਕ ਮਿੰਟ। ਹਾਂ
ਹਾਂ, ਇਹਦੇ 'ਚ ਹੀ ਪੁੱਛ।
ਲੱਸੀ ਦਾ ਕੁਝ ਬਣੇਗਾ ਨਹੀਂ ਮੰਮੀ?
ਲੱਸੀ ਦਾ ਬਣ ਸਕਦਾ ਹੈ, ਮੈਂ ਤੈਨੂੰ ਦੱਸਿਆ ਤਾਂ ਹੈ ਵੀ ਬਣ ਜਾਂਦਾ ਪਨੀਰ, ਪਨੀਰ ਬਣਦਾ ਬਣ ਜਾਂਦਾ ਆ, ਪਰ ਇਹ ਬਹੁਤ ਦਿਨਾਂ ਦੀ ਜ਼ਿਆਦਾ ਖੱਟੀ ਮਲਾਈ ਆ, ਤਾਂ ਇਸ ਕਰਕੇ ਆਪਾਂ ਬਣਾਉਣਾ ਨਹੀਂ ਹੈਗਾ। ਜੇ ਬਣਾ ਲਿਆ ਤਾਂ ਖੱਟਾ ਜਿਹਾ ਪਨੀਰ ਬਣਨਾ ਆ, ਉਹਦਾ ਕੁਛ ਵੀ ਸਬਜ਼ੀ ਜਿਹੜੀ ਆਪਾਂ ਭੁਰਜੀ ਭੁਰਜੀ ਬਣਾਵਾਂਗੇ ਨਾ ਤਾਂ ਉਹ ਸਵਾਦ ਨਹੀਂ ਬਣਨੀ ਹੈਗੀ। ਲਓ ਜੀ, ਆਪਾਂ ਮੱਖਣ ਸਾਰਾ ਕੱਢ ਲਿਆ। ਤੇ ਇਸੇ ਤਰ੍ਹਾਂ ਤੁਸੀਂ ਵੀ ਜਲਦੀ ਜਲਦੀ ਮੱਖਣ ਬਣਾ ਲਿਆ ਕਰੋ, ਕੋਈ ਟਾਈਮ ਨਹੀਂ ਲੱਗਦਾ। ਦੇਖੋ ਵੀ ਮੱਖਣ ਵੀ ਸੁੱਖ ਨਾਲ ਆਪਾਂ ਕਹਿੰਦੇ ਹੁੰਦੇ ਕਿੰਨੇ ਦਿਨਾਂ ਦੀ ਮਲਾਈ ਕਰਕੇ ਤੇ ਮੱਖਣ ਵੀ ਆਪਣਾ ਵੀ ਬਣ ਗਿਆ ਚੰਗਾ। ਤੇ ਹੁਣ ਤੁਸੀਂ ਜੇ ਕਹੋ ਤਾਂ ਮੈਂ ਘਿਓ ਦੀ video ਤੁਸੀਂ ਮੇਰੇ ਚੈਨਲ ਤੇ ਦੇਖ ਲਿਓ, ਕਿਉਂਕਿ ਦੁਬਾਰਾ ਦੁਬਾਰਾ ਮੈਂ ਘਿਓ ਦੀ video ਪਾਵਾਂ ਤਾਂ ਉਹ ਵੀ ਫਿਰ ਚੰਗਾ ਨਹੀਂ ਲੱਗਦਾ, ਹਨਾ। ਤੇ ਹੁਣ ਤੁਸੀਂ ਆਹ ਦੇਖ ਲਓ, ਆਪਾਂ ਮਿੰਟਾਂ ਦੇ ਵਿੱਚ ਜਿਹੜੇ ਆ ਤਿਆਰ ਕਰ ਲਿਆ ਆ ਮੱਖਣ। ਤੇ ਤੁਹਾਨੂੰ ਇਹ ਮੇਰਾ ਮੱਖਣ ਬਣਾਉਣ ਦਾ ਤਰੀਕਾ ਕਿੱਦਾਂ ਦਾ ਲੱਗਾ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਚੰਗਾ ਲੱਗਾ ਤਾਂ ਵੀ ਦੱਸ ਦਿਓ, ਜੇ ਨਹੀਂ ਚੰਗਾ ਲੱਗਾ ਤਾਂ ਤਾਂ ਵੀ ਦੱਸ ਦਿਓ, ਆਪਾਂ ਨੂੰ ਕੋਈ ਗੁੱਸਾ ਗਿਲਾ ਨਹੀਂ ਹੈਗਾ। ਤੇ ਲਓ ਆਹ ਦੇਖ ਲਓ ਜੀ, ਆਪਣਾ ਮੱਖਣ ਬਣ ਗਿਆ। ਇਹ ਆਹ ਦੇਖ ਲਓ, ਆਹ ਦੇਖ ਲਓ, ਲੱਸੀ ਹੁਣ ਮੈਂ ਜਿਹੜੀ ਇਹ ਡੋਲ ਦਿੰਨੀ ਆ ਤੇ ਐਸੇ ਪਤੀਲੇ 'ਚ ਪਾ ਕੇ ਮੈਂ ਘਿਓ ਜਿਹੜਾ ਆ ਗਰਮ ਕਰ ਲੈਣਾ ਹੈਗਾ ਇਹ ਵੀ।
ਮੱਖਣ ਪੂਰਾ ਵਾਈਟ ਆ, ਪਰ ਇਹ ਪਤਾ ਨਹੀਂ ਕਿਉਂ ਕੈਮਰੇ ਦੇ ਵਿੱਚ ਯੈਲੋ ਯੈਲੋ ਆ ਰਿਹਾ।
ਹਾਂ,
it's not yellow.
ਇਹ ਕੀ ਕਾਹਤੋਂ ਆਉਂਦਾ ਇਦਾਂ?
ਔਰ ਲਾਈਟ ਪੈ ਰਹੀ ਹੈ ਨਾ ਜ਼ਿਆਦਾ।
ਲਾਈਟ ਪੈਂਦੀ ਆ ਬਾਹਰੋਂ, ਤੂੰ ਉਹਨੂੰ ਸਹੀ ਤਰ੍ਹਾਂ ਦਿਖਾ ਨਾ।
ਇਹ ਆਹ ਦੇਖੋ, ਆਹ ਹੈਗਾ ਇਹਦਾ ਅਸਲ ਵਾਲਾ ਰੰਗ,
ਹਾਂ, ਲੈ ਇੱਧਰਲੇ ਪਾਸੇ ਮੈਂ ਕਰ ਲੈਣੀ ਆ ਨਾ, ਪਹਿਲਾਂ ਥੱਲੇ ਤਾਂ ਚਿੱਟਾ ਹੀ।
ਕਿਉਂਕਿ ਆਹ ਵਾਲੀ ਵਿੰਡੋ 'ਚ ਬਾਹਰੋਂ ਰਿਫਲੈਕਸ਼ਨ ਪੈਂਦਾ ਲਾਈਟ ਦਾ।
ਹਾਂ, ਐ ਨੂੰ ਕਰੀ ਮਾੜਾ ਜਿਹਾ, ਦੇਖਦੇ ਆ ਵੀ ਇੱਧਰ ਕਿੱਦਾਂ ਦਾ ਆਉਂਦਾ ਆ। ਇੱਧਰ ਦੇਖ ਤਾਂ,
ਹਾਂ, ਸਹੀ ਹੈ, ਹੁਣ ਵਾਈਟ ਹੈ ਪੂਰਾ।
ਹਨਾ? ਹਾਂ, ਉਹ ਤਾਂ ਫਿਰ ਲਾਈਟ ਕਰਕੇ ਨਾ ਕਿੰਨਾ ਗੰਦਾ ਜਿਹਾ ਲੱਗਦਾ ਸੀਗਾ ਹੋਰ ਹੀ ਤਰ੍ਹਾਂ। ਲੋ ਜੀ, ਆਪਾਂ ਲੱਸੀ ਸਾਰੀ ਕੱਢ ਲਈ ਤਾਂ ਆਪਾਂ ਸਾਰਾ ਮੱਖਣ ਇਹਦੇ ਵਿੱਚ ਪਾ ਕੇ ਨਾ, ਮੈਂ ਜੇ ਤੁਸੀਂ ਨਹੀਂ ਮੇਰੀ ਪਹਿਲੀ video ਦੇਖੀ ਤੇ ਮੈਂ ਤੁਹਾਨੂੰ ਦੱਸ ਦਿੰਨੀ ਆ ਵੀ ਆਪਾਂ ਇਸ ਤਰ੍ਹਾਂ ਨਾ ਮੱਖਣ ਜਦੋਂ ਥੋੜਾ ਜਿਹਾ ਪਿਘਲ ਗਿਆ ਤੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਕਣਕ ਦਾ ਆਟਾ ਜਿਹੜਾ ਹੈ ਉਹ ਪਾ ਦੇਣਾ ਆ। ਤੇ ਕਣਕ ਦਾ ਆਟਾ ਹੁੰਦਾ ਆ ਵੀ ਘਿਓ ਬਹੁਤ ਜਲਦੀ ਬਣਦਾ। ਮੈਂ ਸਾਰਾ ਘਿਓ ਇੱਦਾਂ ਹੀ ਬਣਾਇਆ ਆ ਤੇ ਘਿਓ ਮੈਂ ਵੀ ਖਰਾਬ ਵੀ ਨਹੀਂ ਹੁੰਦਾ। ਜੇ ਕਹੀਏ ਵੀ ਕੋਈ ਖਰਾਬ ਹੋ ਜਾਂਦਾ ਆ, ਮੈਨੂੰ ਕਿਸੇ ਨੇ ਕਮੈਂਟ ਕੀਤਾ ਸੀ ਵੀ ਇਹ ਘਿਓ ਖਰਾਬ ਹੋ ਸਕਦਾ ਹੈ ਆਟੇ ਵਾਲਾ, ਹਨਾ, ਪਰ ਨਹੀਂ ਜੀ, ਮੈਨੂੰ ਕੋਈ ਮੇਰੇ ਘਰ ਘੱਟੋ ਘੱਟ ਢਾਈ ਤਿੰਨ ਕਿਲੋ ਘਿਓ ਪਹਿਲਾਂ ਵੀ ਪਿਆ ਆ ਤੇ ਬਿਲਕੁਲ ਵੀ ਸਮੈਲ ਨਹੀਂ ਆਉਂਦੀ। ਬਹੁਤ ਸੋਹਣਾ ਐਨ ਸਮੈ ਘੇ ਦੀ ਸ਼ੁੱਧ ਸਮੈਲ ਆਉਂਦੀ ਆ, ਕੋਈ ਵੀ ਬੈਡ ਸਮੈਲ ਜਿਹੜੀ ਆ ਉਹ ਨਹੀਂ ਆਉਂਦੀ ਹੈਗੀ। ਤੇ ਤੁਸੀਂ ਇਸ ਤਰ੍ਹਾਂ ਨਾ ਆਟਾ ਪਾ ਕੇ ਤੇ ਤੁਸੀਂ ਘਿਓ ਜਿਹੜਾ ਆ ਗਰਮ ਕਰ ਲਿਆ ਕਰੋ। ਤੇ ਮੈਂ ਤੁਹਾਨੂੰ ਮਾੜਾ ਜਿਹਾ ਦਿਖਾ ਵੀ ਦਿੰਨੀ ਆ ਵੀ ਕਿ ਆਪਾਂ ਕਿੱਥੇ ਪਾਉਣਾ ਹੈਗਾ ਆਟਾ। ਲੋ ਜੀ, ਮੈਂ ਆਪਣਾ ਲਾਈਟਰ ਵੀ ਕਰ ਲਿਆ ਮੱਖਣ ਵਾਲਾ, ਤੁਹਾਨੂੰ ਜਲਦੀ ਜਲਦੀ ਮੈਂ ਦਿਖਾ ਦੇਵਾਂ। ਤੇ ਇਹ ਦੇਖੋ, ਕਿਸੇ ਨੇ ਮੈਨੂੰ ਪਹਿਲਾਂ ਇਹ ਨਾ ਜਿਹੜੀ ਘਿਓ ਵਾਲੀ video ਸੀ, ਉਹਨਾਂ ਨੇ ਕਿਹਾ ਸੀ ਵੀ ਪਤੀਲਾ ਤਾਂ ਸਾਫ਼ ਕਰ ਲਿਆ ਕਰੋ। ਮੈਂ ਜੀ ਤੁਹਾਨੂੰ ਪਹਿਲਾਂ ਵੀ ਦੱਸ ਦਿੰਨੀ ਆ, ਇਸ ਪਤੀਲੇ ਦੇ ਵਿੱਚ ਅਸੀਂ ਕੜ੍ਹੀ ਵੀ ਬਣਾਉਂਦੇ ਆ। ਜਦੋਂ ਸਾਡੇ ਘਰ ਕੋਈ ਮਹਿਮਾਨ ਆ ਜਾਂਦੇ ਆ, ਕੋਈ ਜਿੱਦਾਂ ਮਟਰ ਪਨੀਰ ਦੀ ਸਬਜ਼ੀ ਬਣਾਉਣੀ ਹੋਵੇ, ਉਹ ਵੀ ਅਸੀਂ ਇਹਦੇ ਵਿੱਚ ਬਣਾਉਂਦੇ ਆ। ਜੇ ਅਸੀਂ ਚਿਮਨੀ ਧੋਣੀ ਹੋਵੇ ਤੇ ਉਹ ਵੀ ਅਸੀਂ ਪਾਣੀ ਇਹਦੇ ਵਿੱਚ ਗਰਮ ਕਰਦੇ ਆ। ਇਸ ਕਰਕੇ ਇਹਦਾ ਜਿਹੜਾ ਰੰਗ ਹੈ ਵਿੱਚੋਂ ਥੋੜਾ ਕਾਲਾ ਹੋਇਆ ਆ। ਤੇ ਤੁਸੀਂ ਕੋਈ ਵੀ ਇਹਦੇ ਵੱਲ ਧਿਆਨ ਨਾ ਦਿਓ, ਤੁਸੀਂ ਸਿਰਫ ਮੱਖਣ ਵੱਲ ਧਿਆਨ ਦੇਣਾ ਹੈ ਬਸ। ਖਰਾਬ ਹੋਈ ਆ। ਆਹ ਦੇਖੋ, ਮੈਂ ਆਟਾ ਲੈ ਲਿਆ ਇੰਨਾ, ਠੀਕ ਹੈ, ਪਰ ਇੰਨਾ ਆਟਾ ਆਪਾਂ ਪਾਉਣਾ ਨਹੀਂ ਹੈਗਾ, ਇਹ ਦਿਖਾਇਆ ਹੀ ਹੈ ਤੁਹਾਨੂੰ ਸਿਰਫ। ਆਹ ਦੇਖੋ, ਹੁਣ ਥੋੜਾ ਜਿਹਾ ਮੱਖਣ ਪਿਘਲ ਗਿਆ ਆ ਤੇ ਇਹਦੇ ਵਿੱਚ ਆਪਾਂ ਆਟਾ ਜਿਹੜਾ ਆ, ਇਹ ਲਓ ਇੰਨਾ ਕੁ, ਬਸ ਇੰਨਾ ਕੁ ਆਟਾ ਹੀ ਪਾਉਣਾ ਆ।
ਸੌਰੀ।
ਵਹੁਟੀ ਸਾਡੀ ਠੀਕ ਨਹੀਂ ਹੈਗੀ, ਇਸ ਕਰਕੇ ਉਹ ਵਿੱਚੇ ਸੌਰੀਆਂ ਮੰਗੀ ਜਾਂਦੀ। ਮੈਂ ਕਿਹਾ ਕੋਈ ਗੱਲ ਨਹੀਂ, ਹਨਾ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਹਿਲਾ ਦੇਣਾ ਆ। ਤੁਸੀਂ ਇਹ ਦੇਖੋਗੇ ਵੀ ਜਦੋਂ ਘੇ ਵੀ ਵੀ ਇੱਕ ਮਿੰਟ ਬਹੁਤ ਜਲਦੀ ਬਣ ਜਾਣਾ ਆ ਤੇ ਪਤੀਲਾ ਜਿਹੜਾ ਮਾਂਜਣਾ ਉਹ ਸਭ ਤੋਂ ਸੌਖਾ ਆ। ਨਹੀਂ ਤੇ ਸਭ ਤੋਂ ਔਖੀ ਗੱਲ ਇਹੀ ਹੁੰਦੀ ਵੀ ਅੱਜ ਘਿਓ ਗਰਮ ਕਰਨਾ, ਹਾਏ ਪਤੀਲਾ ਕਿੱਦਾਂ ਸਾਫ਼ ਕਰਾਂਗੇ, ਹਨਾ। ਪਹਿਲਾਂ ਹੀ ਟੈਨਸ਼ਨ ਪੈ ਜਾਂਦੀ ਆਪਾਂ ਨੂੰ ਵੀ ਪਤੀਲਾ ਕਿੱਦਾਂ ਸਾਫ਼ ਕਰਨਾ ਆ। ਪਰ ਜੇ ਤੁਸੀਂ ਆਟਾ ਪਾ ਕੇ ਘਿਓ ਗਰਮ ਕਰੋਗੇ, ਪਤੀਲਾ ਸਾਫ਼ ਕਰਨਾ ਬਹੁਤ ਸੌਖਾ ਹੁੰਦਾ ਆ। ਤੇ ਹੁਣ ਮੈਂ ਬਸ ਤੁਹਾਡੇ ਨਾਲ ਇੰਨੀ ਅੱਜ ਗੱਲ ਕਰਨੀ ਸੀ। ਇਹ ਦੇਖੋ, ਘਿਓ ਬਹੁਤ ਜਲਦੀ ਬਣ ਜਾਣਾ ਆ ਤੇ ਤੁਹਾਨੂੰ ਮੇਰਾ ਇਹ ਮੱਖਣ ਬਣਾਉਣ ਦਾ, ਘਿਓ ਬਣਾਉਣ ਦਾ ਤਰੀਕਾ ਕਿੱਦਾਂ ਦਾ ਲੱਗਾ, ਤੁਸੀਂ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਮਿਲਾਂਗੇ ਹੋਰ ਇੱਕ ਨਵੀਂ video ਨਾਲ, ਓਨਾ ਚਿਰ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।